ਇਹ ਆਪਣੇ ਇਲਾਕੇ ਲਈ ਪੂਰੀ ਮਾਣ ਦੀ ਗੱਲ ਆ ਵੀ ਇਹ ਆਪਣੇ ਨਵੇਂ ਮੁੰਡਿਆਂ ਲਈ ਰੋਲ ਮਾਡਲ ਬਣੇ ਆ। ਤੇ ਇੱਕ ਜਿਹੜਾ ਮੋਟਰਸਾਈਕਲ ਸਾਡਾ ਮਨੀ ਸੰਘੇੜਾ ਕੈਨੇਡਾ ਵਾਲਾ ਵੀਰ, ਉਹਦੇ ਵੱਲੋਂ ਜਿਹੜਾ ਸਪਾਂਸਰ ਕੀਤਾ ਗਿਆ ਅੱਜ, ਅਸੀਂ ਉਹਨੂੰ ਵੀ ਵੀਰ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁੱਖ ਦਾ ਇੰਨਾ ਮਾਣ ਵਧਾਇਆ, ਗਰੀਬ ਪਰਿਵਾਰ ਚ ਉੱਠ ਕੇ ਇਹਨੇ ਪਿੰਡ ਦਾ ਨਾਮ ਵੀ ਬਣਾਇਆ। ਤੇ ਮੈਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਰੇ ਆਪਣੇ ਨਿੱਜੀ ਸਮੇਂ ਚੋਂ ਸਮਾਂ ਕੱਢ ਕੇ ਸੁੱਖ ਦੇ ਜਨਮ ਦਿਨ ਤੇ ਆਏ ਆ। ਬਹੁਤ ਬਹੁਤ ਮੁਬਾਰਕਬਾਦ, ਇੱਕ ਵਾਰੀ ਫੇਰ ਤਾੜੀ ਮਾਰ ਦਿਓ ਸੁੱਖ।
ਮੈਂ ਬੋਲਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਣਾ ਜਨਮ ਦਿਨ ਆ। ਜਨਮ ਦਿਨ ਤੇ ਸਾਰੇ ਪਹੁੰਚੇ ਨੇ। ਆਪਣੇ ਬਾਬਾ ਜੀ ਪਹੁੰਚੇ ਨੇ ਮਸਤੂਆਣਾ ਸਾਹਿਬ ਤੋਂ, ਤੇ ਭੂਰਿਆਂ ਵਾਲੇ ਬਾਬਾ ਜੀ ਪਹੁੰਚੇ ਨੇ, ਆਪਣੇ ਸੰਤ ਬਾਬਾ ਹਰਵੰਤ ਸਿੰਘ ਜੀ ਪਹੁੰਚੇ ਨੇ ਮਸਤੂਆਣਾ ਸਾਹਿਬ ਤੋਂ, ਤੇ ਆਪਣੇ ਚੇਅਰਮੈਨ ਸਾਹਿਬ ਪਹੁੰਚੇ ਨੇ, ਤੇ ਬਾਕੀ ਸਾਰੇ ਮੈਂਬਰ ਸਾਹਿਬਾਨ ਚਾਂਦ ਹੋਣੀ। ਧੰਨਵਾਦ ਬਾਈ ਉਹਨਾਂ ਦਾ ਬਹੁਤ ਬਹੁਤ ਪਹੁੰਚਣ ਤੇ ਬਾਈ ਬਾਈ। ਤੇ ਬਹੁਤ ਧੰਨਵਾਦ ਬਾਈ ਹਨਾ ਸਾਰਿਆਂ ਦਾ ਪਹੁੰਚਣ ਤੇ। ਚੜ੍ਹਦੀ ਕਲਾ।
ਮੋਟਰਸਾਈਕਲ ਖੜਾਈ, ਮੈਂ ਕਹਣਾ ਇੱਥੇ ਲੈਣਾ ਸੀ, ਇੱਥੋਂ ਇਹ ਉੱਪੂ ਬਣਾ ਲੈਂਦੇ। ਆ ਗਏ ਜੀ, ਆ ਗਏ। ਤੁਹਾਡਾ ਆਪਣਾ ਆਪਣਾ ਮੁੰਡਾ ਹੈਗਾ, ਇਹਦਾ ਅੱਜ ਜਨਮ ਦਿਨ ਆ, ਸਾਰਿਆਂ ਨੂੰ ਇਹਨੂੰ ਮੁਬਾਰਕਬਾਦ ਦਿਓ ਜੀ ਤਾੜੀ ਮਾਰ ਕੇ। ਇਹ ਆਪਣੇ ਇਲਾਕੇ ਲਈ ਪੂਰੀ ਮਾਣ ਦੀ ਗੱਲ ਆ ਵੀ ਇਹ ਆਪਣੇ ਨਵੇਂ ਮੁੰਡਿਆਂ ਲਈ ਰੋਲ ਮਾਡਲ ਬਣੇ, ਵੀ ਜਿਹੜੀ ਨਵੀਂ ਪਨੀਰੀ ਆ ਇਹਨਾਂ ਨੂੰ ਪ੍ਰਮੋਟ ਹੋ ਕੇ ਗਰਾਊਂਡ ਵਿੱਚ ਆਉਣੀ ਸ਼ੁਰੂ ਹੋਈ ਆ। ਕਈ ਮੈਂ ਦੇਖਦਾ ਵੀ ਕਈ ਪਿੰਡਾਂ ਦੇ ਵਿੱਚ ਗਰਾਊਂਡ ਹੈਗੇ ਆ, ਪਲੇਅਰ ਹੈ ਨਹੀਂ। ਕਈ ਪਿੰਡਾਂ ਦੇ ਵਿੱਚ ਪਲੇਅਰ ਹੈਗੇ ਆ, ਗਰਾਊਂਡ ਹੈ ਨਹੀਂ। ਪਰ ਮੇਰਾ ਪਿੰਡ ਬਹੁਤ ਭਾਗਾਂ ਵਾਲਾ, ਜਿੱਥੇ ਗਰਾਊਂਡ ਵੀ ਆ, ਪਲੇਅਰ ਵੀ ਆ। ਐਨ ਆਰ ਆਈ ਵੀਰਾਂ ਦਾ ਵੀ ਸਾਥ ਆ, ਪੂਰੇ ਪਿੰਡ ਦਾ, ਫੌਜੀ ਵੀਰਾਂ ਦਾ, ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਜਿਵੇਂ ਸੁੱਖ ਨੇ ਆਪਣੇ ਪਿੰਡ ਦਾ ਨਾਮ ਬਣਾਇਆ, ਅੱਜ ਅਸੀਂ ਬਲੌਰ ਸਿੰਘ, ਸਾਡੇ ਸਵਰਗਵਾਸੀ ਬਲੌਰ ਕੋਚ ਜੀ, ਇਹ ਸਾਰੀ ਉਹਨਾਂ ਦੀ ਫੁੱਲਵਾੜੀ ਹੈ ਜੀ। ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਜਿਵੇਂ ਫੌਜੀ ਕੁਰੜ, ਜਗਦੇਵ ਝੱਲੀ ਵਰਗੇ, ਬਾਈ ਬਿੱਲੇ ਵਰਗੇ, ਝਾਲੇ ਵਰਗੇ, ਅੰਤਰੀ ਹੋਣੀ, ਬੋੜੀ ਹੋਣੀ, ਬਾਈ ਚਾਂਦ ਹੋਣੀ, ਸੁਖਵਿੰਦਰ ਹੋਣੀ, ਇਹ ਪਿੰਡ ਦਾ ਜਿਹੜਾ ਪੂਰਾ ਨਾਮ ਬਣਾਇਆ ਕਬੱਡੀ ਜਗਤ ਦੇ ਵਿੱਚ। ਇਹ ਗਰਾਊਂਡ ਦੇ ਵਿੱਚ ਉਹਨਾਂ ਨੇ ਇੱਥੋਂ ਮਿਹਨਤ ਲਾ ਕੇ ਸਾਨੂੰ ਆਉਣ ਵਾਲੇ ਸਮੇਂ ਚ ਆਸ ਆ ਵੀ ਇਹਨਾਂ ਮੁੰਡਿਆਂ ਦੇ ਵਿੱਚੋਂ ਫੌਜੀ ਵਾਂਗੂ ਉੱਠ ਕੇ ਕੋਈ ਨਾਮ ਬਣਾਵੇਗਾ, ਜਿਵੇਂ ਬਿੱਲੇ ਦਾ ਮੁੰਡਾ ਅੱਜ ਕੱਲ੍ਹ ਇੰਗਲੈਂਡ ਖੇਡ ਕੇ ਆਇਆ ਬਿੱਲਾ, ਆਪਣਾ ਆਪਣੇ ਪਿੰਡ ਦਾ ਨਾਮ ਬਣਾਇਆ। ਆ ਜਾ ਬਿੱਲੇ, ਬਲਜਿੰਦਰ ਆ ਜਾਓ, ਆ ਜਾਓ।
ਉਰੇ ਆ ਬਲਜਿੰਦਰ, ਆ ਜਾ, ਆ ਜਾ।
ਤੇ ਇਹ ਮੁੰਡਾ ਇੰਗਲੈਂਡ ਵੀ ਖੇਡਿਆ ਨਿਊਜ਼ੀਲੈਂਡ, ਇਹਦੇ ਲਈ ਵੀ ਤਾੜੀ ਮਾਰੋ ਜੀ।
ਬਾਹਰ ਖੇਡ ਕੇ ਆਇਆ ਜੀ ਹੁਣ ਵੀ। ਆ ਜਾ।
ਸਾਡੇ ਬਹੁਤ ਹੀ ਮਹਾਨ ਮਸਤੂਆਣਾ ਸਾਹਿਬ ਤੋਂ ਸਾਡੇ ਸੰਤ ਜੀ ਵਿਸ਼ੇਸ਼ ਤੌਰ ਤੇ ਆਏ ਨੇ, ਇਹਨਾਂ ਦਾ ਵੀ ਅਸੀਂ ਇੱਥੇ ਪੁੱਜਣ ਤੇ ਨਿੱਘੀ ਜੀ ਆਇਆਂ ਆਖਦੇ ਆ ਤੇ ਸੁੱਖ ਨੂੰ ਫੇਰ ਦੁਬਾਰਾ ਵਧਾਈ ਦਿੰਨੇ ਆ। ਤੇ ਇੱਕ ਜਿਹੜਾ ਮੋਟਰਸਾਈਕਲ ਸਾਡਾ ਮਨੀ ਸੰਘੇੜਾ ਕੈਨੇਡਾ ਵਾਲਾ ਵੀਰ, ਉਹਦੇ ਵੱਲੋਂ ਜਿਹੜਾ ਸਪਾਂਸਰ ਕੀਤਾ ਗਿਆ ਅੱਜ, ਅਸੀਂ ਉਹਨੂੰ ਵੀ ਵੀਰ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁੱਖ ਦਾ ਇੰਨਾ ਮਾਣ ਵਧਾਇਆ, ਗਰੀਬ ਪਰਿਵਾਰ ਚ ਉੱਠ ਕੇ ਇਹਨੇ ਪਿੰਡ ਦਾ ਨਾਮ ਵੀ ਬਣਾਇਆ। ਤੇ ਮੈਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਰੇ ਆਪਣੇ ਨਿੱਜੀ ਸਮੇਂ ਚੋਂ ਸਮਾਂ ਕੱਢ ਕੇ ਸੁੱਖ ਦੇ ਜਨਮ ਦਿਨ ਤੇ ਆਏ ਆ। ਬਹੁਤ ਬਹੁਤ ਮੁਬਾਰਕਬਾਦ, ਇੱਕ ਵਾਰੀ ਫੇਰ ਤਾੜੀ ਮਾਰ ਦਿਓ ਸੁੱਖ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੰਡ ਦੋ ਥੋੜਾ ਸਾਰਾ ਜਿਹੜਾ ਹੈਗਾ ਨਾ, ਇਹ ਫਿਰ ਥੋੜਾ ਬਾਅਦ ਦੇਖ।
ਹਾਂਜੀ, ਤੇ ਆਪਣੇ ਲਈ ਇੱਕ ਕੇਕ ਅੱਜ ਹੋਰ ਆਇਆਗਾ, ਆਪਣੇ ਸਰ ਲੈ ਕੇ ਆਏ ਨੇ ਸਾਪੇ ਤੋਂ, ਨਾਲ ਭਾਬੀ ਜੀ ਹੁਣੀ ਤੇ ਮਾਂ ਸਮਾਨ ਨੇ ਆਪਣੇ। ਬਹੁਤ ਬਹੁਤ ਧੰਨਵਾਦ ਜੀ। ਮੈਂ ਆਖਿਆ ਸੀ ਲਿਆਉਣ ਨੂੰ ਰਹਿਣ ਦਿਓ, ਪਰ ਕੇਕ ਲੈ ਕੇ ਆਏ ਨੇ ਆਪਣੇ ਲਈ, ਧੰਨਵਾਦ ਜੀ, thank you. ਤੇ ਕੀ ਲਿਖਿਆ, my son, thank you, thank you sir. Last cake ਆਪਣਾ ਮੰਗਾ ਵੀਰ ਲੈ ਕੇ ਪਹੁੰਚਿਆਗਾ, ਜਿਹਦੀਆਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਨਾ। ਬਾਈ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਦਾ ਬਰਗਰ ਦਿੰਦਾ ਬਾਈ ਮੰਗਾ ਹੋਟਲ ਵਾਲਾ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਕੇਕ ਲੈ ਕੇ ਪਹੁੰਚਿਆ ਆਪਣੇ ਜਨਮ ਦਿਨ ਤੇ ਸਮੇਂ 'ਚੋਂ ਸਮਾਂ ਕੱਢ ਕੇ। ਸਾਰਾ ਦਿਨ ਬਾਈ ਅੱਜ ਰੱਖੜੀਆਂ 'ਚ ਬਿਜੀ ਸੀ, ਇਸ ਕਰਕੇ ਥੋੜਾ ਲੇਟ ਹੋ ਗਿਆ। ਧੰਨਵਾਦ ਕਰਦੇ ਹਾਂ ਬਾਈ ਦਾ ਦਿਲੋਂ, thank you ਬਾਈ। ਹਾਂਜੀ ਵੀਰੇ, ਮੰਗੇ ਵੀਰ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, ਬਾਈ ਕੇਕ ਲੈ ਕੇ ਆਇਆ ਆਪਣੇ ਲਈ ਹਨਾ। Thank you ਕਰਦਾ ਦਿਲੋਂ ਸਪੋਰਟ ਬਾਈ, thank you ਵੀਰੇ ਮੰਗੇ, ਧੰਨਵਾਦ ਯਾਰ ਬਹੁਤ ਬਹੁਤ। ਬਾਈ ਉਹਨੇ ਇੰਨਾ ਪਿਆਰ ਲੈ ਕੇ ਪਹੁੰਚਿਆ ਆਪਣੇ ਲਵੇ, ਦਿਲੋਂ ਧੰਨਵਾਦ ਕਰਦਾ ਬਾਈ ਦਾ। ਕਰਦੇ ਆ ਬਾਈ ਮੰਗੇ।
ਮੰਗੇ ਨੂੰ ਤੁਸੀਂ ਜਾਣਦੇ ਹੋ, ਬਾਕੀ ਵੀਡੀਓ ਵੀਡੀਓ ਪਾਉਂਦਾ ਰਹਿੰਦਾ ਮੰਗੇ ਦੀ।
ਹਾਂ ਬਾਈ, ਤੇ ਇੱਕ ਕੇਕ ਆਪਣਾ ਹੋਰ ਰਹਿ ਗਿਆ ਬਾਈ, ਮੈਨੂੰ ਲੱਗਦਾ ਮੰਨੂ ਲਿਆਇਆ ਹਨਾ, ਆਪਣਾ ਇੱਕ ਲੈ ਕੇ ਆਇਆ ਹੋਰ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀਡੀਓ।